ਹਾਂਜੀ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖਣਾ 20-25 ਸਾਲ ਤੋਂ ਅਸੀਂ ਵੀ ਜਾਂ ਸਾਡੇ ਇਲਾਕੇ ਵਾਲੇ ਵੀ ਜਾਂ ਹੋਰ ਵੀ ਲੋਕ, ਤੁਸੀਂ ਜਿੱਥੇ ਵੀ ਪੰਜਾਬ ਦੇ ਵਾਸੀ ਹੈ, ਸਾਰਿਆਂ ਨੂੰ ਪਤਾ ਹੈ ਭੈਣੀ ਸਾਹਿਬ ਦਾ ਨਾਂ ਬਰਫੀ ਦੇ ਮਾਮਲੇ 'ਚ, ਕੱਪੜਿਆਂ ਦੇ ਮਾਮਲੇ 'ਚ, ਗੁੜ ਸ਼ੱਕਰ ਦੇ ਮਾਮਲੇ 'ਚ, ਬਿਸਕਟਾਂ ਦੇ ਮਾਮਲੇ 'ਚ ਬਹੁਤ ਵਧੀਆ ਰੈਪੂਟੇਸ਼ਨ ਆ 20-25 ਸਾਲ ਤੋਂ। ਅਤੇ ਮੈਨੂੰ ਲੱਗਦਾ ਨਹੀਂ ਹੈਗਾ ਕੋਈ ਬੰਦਾ ਚਾਹੇ ਜਾਂ ਅਣਚਾਹੇ, ਗਾਹੇ ਬਗਾਹੇ ਕਿਤੇ ਨਾ ਕਿਤੇ ਭੈਣੀ ਸਾਹਿਬ ਤੋਂ ਚੀਜ਼ ਲੈਣ ਲਈ ਗਿਆ ਨਾ ਹੋਵੇ। ਔਰ ਭੈਣੀ ਸਾਹਿਬ ਦਾ ਬ੍ਰੈਂਡ ਚੱਲਦਾ ਆ, ਨਾਂ ਚੱਲਦਾ। ਜਿਵੇਂ ਕਹਿੰਦੇ ਨਾ, ਬ੍ਰੈਂਡ ਬਣਾਉਣ ਨੂੰ ਸਾਲਾਂ ਲੱਗ ਜਾਂਦੇ ਨੇ, ਦੁਨੀਆ ਲੱਗੀ ਰਹਿੰਦੀ ਆ, ਬੰਦੇ ਕਿੰਨੇ ਲੋਕ ਕਿੰਨੇ ਕਿੰਨੇ ਸਾਲ ਆਉਂਦੇ ਨੇ, ਜਾਂਦੇ ਨੇ। ਬ੍ਰੈਂਡ ਬਣਾਉਣ ਨੂੰ ਇੱਕ ਸਮਾਂ ਲੱਗਦਾ, ਟਾਈਮ ਲੱਗਦਾ। ਔਰ ਜਿਹਦੀ ਖੱਟੀ ਕਮਾਈ ਭੈਣੀ ਸਾਹਿਬ ਦੇ ਦੁਕਾਨਦਾਰ ਬਹੁਤ ਚਿਰ ਤੋਂ ਖਾਂਦੇ ਰਹੇ ਨੇ ਔਰ ਖਾ ਰਹੇ ਨੇ। ਪਰ ਮਨ ਟੁੱਟਦਾ ਆ ਜਦੋਂ ਇਸ ਬ੍ਰੈਂਡ ਨੂੰ, ਇਸ ਜਿਹੜਾ ਇੰਨੇ ਚਿਰ ਤੋਂ ਪਤਾ ਨਹੀਂ ਕਿੰਨੇ ਦੁਕਾਨਦਾਰਾਂ ਨੇ ਆਪਣੀ ਰੈਪੂਟੇਸ਼ਨ ਜੋੜ ਕੇ ਜਾਂ ਆਪਣਾ ਬਣਾ ਕੇ ਬ੍ਰੈਂਡ ਬਣਾਇਆ ਸੀ ਇੱਕ, ਉਹਨੂੰ ਕੁਛ ਲੋਕ ਤਬਾਹ ਕਰਨ 'ਤੇ ਤੁਲੇ ਹੋਏ ਨੇ। ਤੁਸੀਂ ਹਿਸਾਬ ਲਾਓ ਵੀ ਮੇਰੀਆਂ ਨਜ਼ਰਾਂ ਤੇ ਮੈਂ ਆਪਣੇ ਖੁਦ ਦੇ ਨਜ਼ਰਾਂ ਦੀ ਗੱਲ ਕਰਦਾ, ਭੈਣੀ ਸਾਹਿਬ ਦਾ ਮੈਂ ਬ੍ਰੈਂਡ ਸਮਝਦਾ ਇੱਕ। ਮਤਲਬ ਮੈਂ ਇੱਥੋਂ ਸਪੈਸ਼ਲ ਕੋਈ ਚੀਜ਼ ਲੈਣੀ ਹੋਵੇ ਤਾਂ ਚਾਹੇ ਮੈਨੂੰ ਗੱਡੀ 'ਤੇ 500 ਦਾ ਤੇਲ ਲੱਗੇ ਜਾਂ 200 ਦਾ ਤੇਲ ਲੱਗੇ, ਇੱਥੋਂ ਮੈਂ ਬੰਦਾ ਭੇਜਦਾ, ਆਪਣਾ ਮੁੰਡਾ ਭੇਜਾਂ, ਚਾਹੇ ਕੋਈ ਆਪਣਾ ਰਿਸ਼ਤੇਦਾਰ ਭੇਜਾਂ, ਮਤਲਬ ਸਮਾਨ ਲੈਣ ਲਈ। ਜਦ ਫਿਰ ਸਾਡੇ ਨਾਲ ਧੋਖਾ ਹੋਵੇ ਉੱਥੇ, ਸਾਡਾ ਤਾਂ ਜਿਹੜਾ ਮਨ ਟੁੱਟਦਾ ਟੁੱਟਦਾ ਹੀ ਆ, ਪਰ ਉਸ ਬ੍ਰੈਂਡ ਦਾ ਕਿੰਨਾ ਨੁਕਸਾਨ ਕਰਦੇ ਨੇ ਜਿਹੜਾ ਪਤਾ ਨਹੀਂ ਕਿੰਨੇ ਲੋਕਾਂ ਨੇ ਜੋੜ ਜੋੜ ਕੇ ਬਣਾਇਆ ਆ, ਕਿੰਨੇ ਲੋਕਾਂ ਦੀ ਮਿਹਨਤ ਲੱਗੀ ਹੋਣੀ ਹੈ, ਕਿਵੇਂ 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 ਕਰਕੇ ਉਹਨਾਂ ਨੇ ਉਹ ਬ੍ਰੈਂਡ ਬਣਾਇਆ ਸੀ, ਇੱਕ ਭੈਣੀ ਸਾਹਿਬ ਦਾ ਬ੍ਰੈਂਡ। ਮੇਰੀ ਗੱਲ ਸੁਣਨ ਵਾਲੇ ਹਰੇਕ ਬੰਦੇ ਨੂੰ ਪਤਾ ਹੋਊਗਾ ਕਿ ਬਈ ਕਿੱਦਾਂ ਕੱਪੜਾ, ਬਰਫੀ ਜਾਂ ਲੱਡੂ ਜਾਂ ਆਪਣਾ ਗੁੜ ਜਾਂ ਸ਼ੱਕਰ ਲੈਣ ਲਈ ਜਾਂਦੇ ਹਾਂ। ਕੁਛ ਲੋਕ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਪਿੱਛੇ ਕਿਵੇਂ ਆਪਣਾ ਅੱਜ ਦਾ ਪ੍ਰੋਫਿਟ ਦੇਖ ਕੇ ਆਪਣੇ ਉਸ ਬ੍ਰੈਂਡ ਦਾ ਬਰਬਾਦ ਕਰ ਰਹੇ ਨੇ, ਇਹਦੀ ਰਿਕਾਰਡਿੰਗ ਅੱਜ ਮੈਂ ਤੁਹਾਨੂੰ ਸੁਣਾਉਣ ਲੱਗਿਆ, ਜਿਹੜੀ ਕਿ ਉੱਥੋਂ ਗੁੜ ਲੈਣ ਲਈ ਸਪੈਸ਼ਲ ਬੰਦਾ ਮੈਂ ਭੇਜਿਆ ਮਾਛੀਵਾੜਾ ਸਾਹਿਬ ਤੋਂ। ਅਤੇ ਉਹ ਬਾਕੀ ਤੁਸੀਂ ਆਪੇ ਸੁਣ ਲਓ ਗੱਲਾਂ, ਜ਼ਿਆਦਾ ਮੈਂ ਡਿਟੇਲ 'ਚ ਗੱਲ ਕਰਨੀ ਨਹੀਂ ਹੈਗੀ। ਠੀਕ ਹੈ ਜੀ, ਚੱਲ ਸ਼ੁਰੂ ਕਰ। ਹੈਲੋ।
ਹੈਲੋ, ਹਾਂਜੀ।
ਹਾਂ ਜੀ, ਆਪਣੇ ਵੀਰੇ ਭੈਣੀ ਸਾਹਿਬ ਤੋਂ ਬੋਲਦੇ ਹੋ, ਨਾਮਧਾਰੀ ਸਵੀਟ ਸਾਹਿਬ ਤੋਂ?
ਹਾਂਜੀ ਹਾਂਜੀ।
ਬਾਈ ਯਾਦ ਹੋਣਾ ਤੁਹਾਨੂੰ, ਮੈਂ 10 ਕੁ ਦਿਨ ਪਹਿਲਾਂ, ਮੈਂ 10-12 ਦਿਨ ਪਹਿਲਾਂ ਆਪਣਾ ਮੁੰਡਾ ਭੇਜਿਆ ਸੀ, ਮਾਛੀਵਾੜਾ ਤੋਂ ਬੋਲਦਾ ਮੈਂ, ਤੁਹਾਨੂੰ ਗੁੜ ਮੰਗਾਇਆ ਸੀ, ਤੁਹਾਡੇ ਕੋਲ ਗੁੜ ਲੈ ਕੇ ਗਿਆ ਸੀਗਾ, ਗੁੜ ਤੇ ਸ਼ੱਕਰ।
ਠੀਕ ਆ ਜੀ।
ਹੈਂ?
ਹਾਂਜੀ ਹਾਂਜੀ।
ਮੈਂ ਕਿਹਾ ਤੁਹਾਨੂੰ ਮੈਂ ਕਿੰਨਾ ਕਿਹਾ ਸੀਗਾ ਵੀ ਤੁਹਾਨੂੰ ਵੀ ਤੁਸੀਂ ਓਰੀਜਨਲ ਦਿਓ ਚੀਜ਼, ਓਰੀਜਨਲ ਦਿਓ ਚੀਜ਼। ਤੁਸੀਂ ਕਿੰਨੀ ਵਾਰ ਮੈਂ ਤੁਹਾਨੂੰ ਪਲਟ ਪਲਟ ਕੇ ਕਿਹਾ ਗੱਲ ਵੀ 10-20 ਰੁਪਏ ਵੱਧ ਲੈਣੇ ਲੈ ਲਿਓ, ਵੀ ਤੁਹਾਡੇ ਕੋਲ ਸਪੈਸ਼ਲ ਮਾਛੀਵਾੜਾ ਤੋਂ ਭੇਜਿਆ ਬੰਦਾ, ਮੁੰਡਾ, ਵੀ ਉਹਨੂੰ ਚੀਜ਼ ਓਰੀਜਨਲ ਦਿਓ।
ਠੀਕ ਆ। ਠੀਕ ਆ, ਕੀ ਹੋਇਆ ਇਹਨੂੰ ਗੁੜ ਨੂੰ?
ਗੁੜ ਭਾਜੀ ਜਿਵੇਂ ਤੁਹਾਡਾ ਚਿੱਟਾ ਹੋ ਜਾਂਦਾ ਹੁੰਦਾ ਸਾਰਾ ਪਿਆ ਪਿਆ ਹੀ, ਉਹ ਤਾਂ ਜਿਵੇਂ ਹੋਰ ਤਾਂ ਰੰਗੇ ਹੋਰ ਹੋ ਗਿਆ ਉਹਦਾ।
ਨਹੀਂ, ਰੰਗ ਗੁੜ ਤਾਂ ਹੁਣ ਨਾ ਮਹੀਨਾ 2 ਮਹੀਨੇ ਕੱਢਦਾ, ਜਿਹੜਾ ਜ਼ਿਆਦਾ ਟਾਈਮ ਨਹੀਂ ਗੁੜ ਕੱਢਦਾ। ਜਿਹੜਾ ਮਰਜ਼ੀ ਤੁਸੀਂ ਆਪ ਹੱਥੀਂ ਬਣਾ ਲਓ ਗੁੜ, ਚਾਹੇ ਕਿਤੋਂ ਲੈ ਜਾਓ।
ਬਣਾਇਆ ਹੋਇਆ ਹੈਗਾ ਜੀ ਸਾਡੇ ਕੋਲ ਗੁੜ ਹੈਗਾ, ਬਣਾਇਆ ਹੋਇਆ ਵੀ ਹੈਗਾ, ਆਪਣੇ ਹੱਥੀਂ ਬਣਾਇਆ ਹੋਇਆ ਵੀ ਹੈਗਾ, ਔਰ ਹੁਣ ਦਾ ਨਹੀਂ ਬਣਾਇਆ ਹੋਇਆ, 4 ਮਹੀਨੇ ਹੋ ਗਏ, 5 ਮਹੀਨੇ ਦਾ ਵੀ, 6 ਮਹੀਨੇ ਦਾ ਵੀ ਪਿਆ ਮੇਰੇ ਕੋਲ, ਸਾਲ ਦਾ ਵੀ ਪਿਆ ਮੇਰੇ ਕੋਲ ਗੁੜ ਇਸ ਟਾਈਮ।
ਹਾਂਜੀ। ਠੀਕ ਆ, ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਤੁਸੀਂ ਆਹ ਗੱਲ ਤਾਂ ਮੈਨੂੰ ਦੱਸੋ ਨਾ, ਮੇਰੀ ਉਮਰ 50 ਤੋਂ ਉੱਤੇ ਆ, ਸਾਰੀ ਜ਼ਿੰਦਗੀ ਹੋ ਗਈ ਗੁੜ ਖਾਂਦਿਆਂ ਨੂੰ।
ਠੀਕ ਆ, ਠੀਕ ਆ।
ਮਤਲਬ ਇਹ ਨਹੀਂ ਹੈ ਵੀ ਇਕੱਲੇ ਅਸੀਂ ਬਨੌਟੀ ਗੁੜੇ ਖਾਧੇ ਨੇ। ਸਾਡੇ ਨਾਲ ਘਲਾੜੀ ਚੱਲਦੀ ਹੈ 10 ਦਿਨ, ਉਹਨੇ ਥੋੜ੍ਹਾ ਗੁੜ ਲੇਟ ਬਣਾਇਆ, ਉਹਨੇ ਥੋੜ੍ਹਾ ਪਹਿਲਾਂ ਬਣਾਇਆ, ਉਹਦੇ ਘਰੇ ਡੈਥ ਹੋਈ ਸੀ, ਤਾਂ ਕਰਕੇ ਉਹਨੇ ਗੁੜ ਬਣਾਇਆ ਨਹੀਂ।
ਠੀਕ ਆ।
ਮਤਲਬ ਤੁਸੀਂ ਨਾ, ਗੱਲ ਹੋਰ ਕੋਈ ਨਹੀਂ ਹੈਗੀ, ਤੁਹਾਡੇ ਭੈਣੀ ਸਾਹਿਬ ਦਾ ਨਾਂ ਸੁਣ ਕੇ ਨਾ ਲੋਕ ਕਿੱਥੋਂ ਕਿੱਥੋਂ ਆਉਂਦੇ ਨੇ ਅਤੇ ਤੁਸੀਂ ਬਦਨਾਮ ਕਰ ਰਹੇ ਹੋ ਨਾਂ ਭੈਣੀ ਸਾਹਿਬ ਦਾ।
ਠੀਕ ਆ, ਠੀਕ ਆ, ਠੀਕ ਆ। ਹੂੰ ਹੂੰ। ਠੀਕ ਆ, ਠੀਕ। ਨਹੀਂ, ਅਸੀਂ ਵੀ ਜਿਹੜੇ ਬੰਦੇ ਤੋਂ ਗੁੜ ਲੈ ਰਹੇ ਹਾਂ, ਸਾਨੂੰ ਵੀ ਉਹ ਪਿਓਰ ਹੀ ਕਹਿ ਕੇ ਦੇ ਰਹੇ ਵੀ ਭਾਈ ਪਿਓਰ ਆ ਗੁੜ।
ਲੈ ਰਹੇ ਹੋ ਜੀ ਭਾਈ, ਮੈਂ ਤਾਂ ਤੁਹਾਡੀ ਭਾਜੀ ਹੁਣ ਰਿਕਾਰਡਿੰਗ ਕਰ ਚੁੱਕੇ ਹਾਂ ਗੱਲ ਦੀ ਵੀ ਤੁਹਾਡੇ ਨਾਲ। ਮੈਂ ਹੁਣ ਇਹਦੇ 'ਤੇ ਮੈਂ ਕਲਿੱਕ ਐਕਸ਼ਨ ਲਊਂਗਾ, ਕਿਉਂਕਿ ਮੈਨੂੰ ਪਤਾ ਮੈਂ ਭੈਣੀ ਸਾਹਿਬ ਦਾ ਨਾਂ ਬਹੁਤ ਆ ਖਾਣ ਪੀਣ ਦੇ ਮਾਮਲੇ ਮੈਂ ਇੱਥੇ ਦੀ ਸ਼ੱਕਰ ਉਹ ਦੂਆ ਬਹੁਤ ਮਸ਼ਹੂਰ ਆ, ਬਰਫੀ ਬਹੁਤ ਮਸ਼ਹੂਰ ਆ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਪਰ ਇਹ ਤੁਸੀਂ ਜਿਹੜੇ ਬੰਦੇ ਵਿੱਚ ਥੋੜ੍ਹੀ ਵਿੱਚ ਗੜਬੜ ਕਰਦੇ ਪਏ ਹੋ ਨਾ, ਜਿਹੜੇ ਗਲਤ ਗੱਲ ਆ ਯਾਰ, ਕਿਸੇ ਦੇ ਬੰਦੇ ਦਾ ਵਿਸ਼ਵਾਸ ਨਹੀਂ ਤੋੜਨਾ ਚਾਹੀਦਾ ਤੁਹਾਨੂੰ।
ਠੀਕ ਆ, ਠੀਕ ਆ।
ਕੀ ਕੀ ਦੀ 100 ਕੀ ਤੁਸੀਂ ਕਿੱਲੋ ਨਹੀਂ ਮੰਨ ਮੈਂ ਫਿਰ ਤੁਸੀਂ ਇਹ ਗੱਲ ਕਹਿ ਦਿਓ ਨਾ, ਇਹ ਗੱਲ ਕਹਿ ਦੇਣੀ ਚਾਹੀਦੀ ਆ ਨਾ, ਗਾਹਕ ਨੂੰ ਕਹਿ ਦੇਣੀ ਚਾਹੀਦੀ ਵੀ ਸਾਨੂੰ ਨਹੀਂ ਪਤਾ, ਸਾਡੇ ਕੋਲ ਆਈ ਆ ਚੀਜ਼, ਅਸੀਂ ਤਾਂ ਵੇਚਣ ਲੱਗੇ ਹਾਂ, ਸਾਨੂੰ ਇਹਦੇ ਤੁਸੀਂ
ਨਹੀਂ, ਵਿਸ਼ਵਾਸ ਇੰਨੀਆਂ ਚੀਜ਼ਾਂ ਆਪਾਂ ਇਕੱਲਾ ਕੋਈ ਬੰਦਾ ਬਣਾ ਵੀ ਨਹੀਂ ਨਾ ਸਕਦਾ, ਇੰਨੀਆਂ ਚੀਜ਼ਾਂ ਆਪਾਂ ਹੱਥੀਂ ਆਪਾਂ ਬਣਾ ਵੀ ਨਹੀਂ ਨਾ ਸਕਦੇ ਇੰਨੀਆਂ ਚੀਜ਼ਾਂ, ਜੇ ਕਹੀਏ ਸਾਰੀਆਂ ਚੀਜ਼ਾਂ ਆਪੇ ਬਣਾ ਲਈਏ। ਹਾਂਜੀ ਹਾਂਜੀ ਹਾਂਜੀ। ਠੀਕ ਆ। ਗੁੜ ਸ਼ੱਕਰ ਆ ਨਾ ਜਿਹੜਾ ਇਹ ਆਪਣੇ ਕੋਲ ਸਾਰਾ, ਇਹ ਇੱਥੋਂ ਆਪਣੇ ਕੋਲ ਬੜੀ ਦੂਰ ਦੂਰ ਤਾਈਂ ਜਾਂਦਾ, ਲਾਂਭਾ ਕਿਸੇ ਦਾ ਆਇਆ ਨਹੀਂ। ਸਾਉਣ ਭਾਦੋਂ ਚ ਲਾਂਭਾ ਜ਼ਰੂਰ ਕਿਤੇ ਆ ਜਾਂਦਾ ਵੀ ਸਾਉਣ ਭਾਦੋਂ ਚ ਨਾ ਹਵਾ ਚੇਂਜ ਹੁੰਦੀ ਆ ਉਦੋਂ।
ਭਾਈ ਪਤਾ ਕੀ ਗੱਲ ਆ, ਪਤਾ ਕੀ ਗੱਲ ਆ, ਅਗਲਾ ਖਾ ਲੈਂਦਾ ਉਸ ਟਾਈਮ ਤਾਂ ਰਿਜ਼ਲਟ ਮਿਲਦਾ ਨਹੀਂ।
ਹਾਂਜੀ। ਠੀਕ ਆ, ਠੀਕ ਆ।
ਇਹ ਕਿਹੜਾ ਕੋਈ ਜ਼ਹਿਰ ਆ?
ਠੀਕ ਆ, ਠੀਕ ਆ, ਠੀਕ ਆ।
ਜ਼ਹਿਰ ਤਾਂ ਹੈ ਨਹੀਂ ਕਿ ਵੀ ਜਦ ਬੰਦੇ ਨੂੰ ਜਦ ਖਾਂਦੇ ਸਾਰ ਹਸਪਤਾਲ ਲੈ ਕੇ ਜਾਣਾ ਪੈਣਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਰਿਜ਼ਲਟ ਤਾਂ ਨਿਕਲਦੇ ਨੇ ਮਹੀਨਿਆਂ 2 ਮਹੀਨਿਆਂ ਬਾਅਦ, ਜਿਹੜਾ ਲਗਾਤਾਰ ਮਹੀਨਾ 2 ਮਹੀਨੇ ਖਾਂਦਾ ਰਹਿੰਦਾ ਨਾ, ਕਿਉਂ ਮੈਂ ਇਹ ਪੜ੍ਹਾਈ ਕੀਤੀ ਆ, ਸਮਝਣਾ।
ਠੀਕ ਆ, ਠੀਕ ਆ, ਠੀਕ ਆ।
ਮੈਂ ਪਿਛਲੇ 5 ਸਾਲ ਤੋਂ ਆਯੁਰਵੇਦ ਹੀ ਪੜ੍ਹ ਰਿਹਾ ਹਾਂ, ਨੈਚੁਰੋਪੈਥੀ ਤੇ ਜਿਹੜੇ ਦੂਜੀ ਚੀਜ਼ਾਂ ਕਿਵੇਂ ਬੰਦੇ ਦਾ ਘਾਣ ਕਰ ਰਹੀਆਂ ਨਾ ਜ਼ਿੰਦਗੀ ਦਾ, ਇਹ ਮੈਂ ਉਸੇ ਚੀਜ਼ 'ਤੇ ਰਿਸਰਚ ਕਰ ਰਿਹਾ ਔਰ ਮੈਂ ਤੁਹਾਡੇ ਨਾਲ ਗੱਲਬਾਤ ਦੀ ਸਾਰੀ ਰਿਕਾਰਡਿੰਗ ਕਰ ਰਿਹਾ।
ਹਾਂਜੀ ਹਾਂਜੀ। ਠੀਕ ਆ, ਠੀਕ ਆ, ਠੀਕ।
ਇਹਦੇ 'ਤੇ ਮੈਂ ਐਕਸ਼ਨ ਲੈਣਾ ਆ ਵੀ ਤੁਸੀਂ ਜਿਹੜੇ 100, ਮੰਨ ਲਓ ਤੁਹਾਡੇ ਕੋਲ ਕਿੱਲੋ ਗੁੜ ਲੈ ਕੇ ਆਂਦਾ, ਕਿੰਨਾ ਤੁਸੀਂ ਕਮਾ ਲਿਆ ਹੋਣਾ ਜਾਂ ਕਿੰਨਾ ਤੁਸੀਂ ਕੀ ਇਹ 'ਚ ਕੀ ਸੋਚ ਕੇ ਤੁਸੀਂ, ਮੈਂ ਤੁਹਾਨੂੰ 10 ਵਾਰੀ ਘੱਟੋ ਘੱਟ ਉੱਧਰ ਮੈਂ ਗੱਲ ਕਹੀ ਆ ਵੀ ਜੇ ਤੁਹਾਡੇ ਕੋਲ ਮਾੜੀ ਚੀਜ਼ ਹੈਗੀ ਤਾਂ ਨਾ ਦਿਓ, ਕੋਈ ਗੱਲ ਨਹੀਂ, ਆਪਾਂ ਤੁਹਾਡੇ ਕੋਲ ਗਾਹਕ ਬਣਾਈ ਰੱਖੋ, ਤੁਹਾਡੇ ਕੋਲ ਮੁੜ ਕੇ ਆਵਾਂਗੇ, ਕੋਈ ਹੋਰ ਚੀਜ਼ ਲੈ ਲਾਂਗੇ।
ਹਾਂਜੀ ਹਾਂਜੀ।
ਤੁਹਾਨੂੰ ਮੈਂ 3-4 ਵਾਰ ਗੱਲ ਕਹੀ ਆ ਗੱਲ ਮੈਂ, ਨਹੀਂ ਜੀ ਨਹੀਂ, ਗਰੰਟੀ ਆ ਸਾਡੀ ਪੂਰੀ, ਓਰੀਜਨਲ ਆ, ਓਰੀਜਨਲ ਆ, ਪੂਰਾ ਓਰੀਜਨਲ ਆ।
ਨਹੀਂ, ਗੁੜ ਤਾਂ ਜੇ ਬੰਦਾ ਬੰਦਾ ਵਰਤਦਾ ਚੀਜ਼ ਜਦੋਂ ਉਦੋਂ ਹੀ ਪਤਾ ਲੱਗਦਾ ਵੀ ਭਾਈ ਹਾਂ ਮਾੜੀ ਆ ਜਾਂ ਕਿਵੇਂ ਆ।
ਹੁਣ ਗੱਲ ਇੱਦਾਂ ਬਾਈ ਜੀ, ਤੁਸੀਂ ਕਿਹੜਾ ਇੱਕੋ ਹੀ ਕਿੱਲੋ ਵੇਚਿਆ ਹੋਣਾ?
ਹਾਂਜੀ। ਨਹੀਂ, ਵੇਚਣ ਨੂੰ ਤਾਂ ਹੁਣ ਵੀ ਆਪਣੇ ਕੋਲੇ 10-15 ਕਿਲੋ ਪਿਆ ਗੁੜ, ਤਾਂ ਹੁਣ ਵੀ ਪਿਆ ਹੀ ਆ ਗੁੜ ਤਾਂ ਆਉਂਦਾ ਜਾਂਦਾ ਹੀ ਰਹਿੰਦਾ।
ਹਾਂ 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 ਹਾਂ, ਇਹ ਗੱਲ ਦਾ ਜੇ ਹੁਣ ਤੁਸੀਂ ਰੋਜ਼ ਕੰਮ ਕਰਨ ਵਾਲੇ ਬੰਦੇ ਹੋ ਤਾਂ ਤੁਹਾਨੂੰ ਪਤਾ ਤਾਂ ਇੰਨਾ ਲੱਗੇ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਤਾਂ ਹੈ ਨਹੀਂ ਕਿ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੀ ਚੀਜ਼ ਵਧੀਆ ਕਿ ਮਾੜੀ ਆ ਜਾਂ ਇਹਦੇ 'ਚ ਕੋਈ ਪ੍ਰੋਬਲਮ ਆ, ਇਹ ਤਾਂ ਨਹੀਂ ਹੁੰਦਾ ਹੈਗਾ ਕਦੇ ਵੀ।
ਠੀਕ ਆ। ਕਿਹੜੇ ਕਲਰ ਦਾ ਸੀ ਗੁੜ? ਗੁੜ ਕਿਹੜੇ ਕਲਰ ਦਾ ਸੀ ਆਪਣੇ ਕੋਲੇ, ਗਿਰੀ ਵਾਲਾ ਸੀ ਕਿ ਪਲੇਨ?
ਪਲੇਨ ਗਿਰੀ ਦਾ ਕੀ ਮਤਲਬ? ਸੰਤਰੀ ਜਿਹੇ ਰੰਗ ਦਾ ਜਿਵੇਂ ਗੁੜ ਹੁੰਦਾ ਵਾ ਉਵੇਂ ਸੀਗਾ, ਛੋਟੇ ਪੀਸ ਗੁੜ ਦੇ। ਹੋਰ ਕਿਵੇਂ ਹੁੰਦਾ? ਮੈਂ ਤੁਹਾਨੂੰ ਫੋਟੋ ਭੇਜ ਦਿੰਦਾ WhatsApp 'ਤੇ, ਇਹ 'ਚ ਕਿਹੜੀ ਗੱਲ ਆ, ਮੇਰੇ ਕੋਲ ਪਿਆ।
ਯਸ।
ਮੈਂ ਉਹ ਜਿੱਦਣ ਅਸੀਂ ਖਾਣਾ ਸ਼ੁਰੂ ਕੀਤਾ ਨਾ, ਦੂਜੇ ਦਿਨ ਹੀ ਬਿਮਾਰ ਪੈਣੇ ਹੋ ਗਏ, ਲਾਗੇ ਸਾਡੇ ਘਰੇ ਪੈ ਗਏ। ਮੈਂ ਉਹਨੂੰ ਰੱਖ ਕੇ ਸਾਈਡ 'ਤੇ ਰੱਖਤਾ, ਮੈਂ ਚੱਲ ਕਿਤੇ ਆਇਆ ਗਿਆ ਆਇਆ ਉਹਨਾਂ ਕੋਲ ਜਾ ਕੇ ਆਊਂ ਬਾਈਆਂ ਕੋਲ।
ਪਰ ਮੇਰਾ ਗੇੜਾ ਨਹੀਂ ਲੱਗਿਆ। ਆਹ 12-15, ਉਹ ਆਹ 12 ਦਿਨਾਂ ਦੇ ਵਿੱਚ ਵਿੱਚ, 12-15 ਦਿਨਾਂ ਦੇ ਵਿੱਚ ਵਿੱਚ ਤੁਸੀਂ ਉਹਦਾ ਰੰਗ ਏ ਕੁਛ ਹੋਰ ਹੋ ਗਿਆ, ਉਹ ਤਾਂ ਚਿੱਟਾ ਐਂ ਹੋ ਗਿਆ ਜਿਵੇਂ ਉਹਨੂੰ ਉੱਲੀ ਲੱਗੀ ਹੋਈ ਹੁੰਦੀ ਆ। ਨਾਲੇ ਮੈਂ ਤੈਨੂੰ ਹੋਰ ਦੱਸ ਦਾਂਗਾ, ਜਿਹੜੀ ਤੂੰ ਕਹਿੰਦਾ ਨਾ ਗੱਲ ਗੁੜ ਖਰਾਬ ਹੋਣ ਦੀ ਗੱਲ, ਮੇਰੇ ਕੋਲ ਪਿਛਲੇ ਸਾਲ ਦਾ ਗੁੜ ਵੀ ਪਿਆ ਹਜੇ ਵੀ।
ਠੀਕ ਆ, ਠੀਕ ਆ।
ਪਿਛਲੇ ਸਾਲ ਦਾ ਗੁੜ ਜਿਹੜਾ ਮੈਂ ਬਣਵਾਉਣਾ ਨਾ, ਉਹ ਵੀ ਪਿਆ ਆ, ਸ਼ੱਕਰ ਵੀ ਪਈ ਆ ਮੇਰੇ ਕੋਲੇ।
ਠੀਕ ਆ।
ਔਰ ਤੁਹਾਡੇ ਕੋਲ, ਇਕੱਲੇ ਤੁਹਾਡੇ ਕੋਲੋਂ ਨਹੀਂ ਲਿੱਤਾ, ਉੱਥੇ ਦੋ ਦੁਕਾਨਾਂ ਤੋਂ ਲਿੱਤਾ ਉਹਨੇ ਮੁੰਡੇ ਨੇ ਗੁੜ, ਦੋਵਾਂ ਦਾ ਹੀ ਖਰਾਬ ਹੋਇਆ ਪਿਆ।
ਠੀਕ ਆ, ਠੀਕ ਆ, ਠੀਕ ਆ।
ਤੁਹਾਡਾ ਨੰਬਰ ਮੇਰੇ ਕੋਲ ਆ, ਦੂਜੇ ਦਾ ਨੰਬਰ, ਉਹਨਾਂ ਨਾਲ ਵੀ ਮੈਂ ਗੱਲ ਕਰਨੀ ਆ। ਮਤਲਬ ਉਸ ਤੋਂ ਬਾਅਦ ਮੈਂ ਲਿੱਤਾ, ਉਸ ਤੋਂ ਬਾਅਦ ਕਿਉਂ ਮੈਂ ਇਹਨੂੰ ਕਿਹਾ ਸੀ ਵੀ ਚਲੋ ਹੁਣ ਲੈ ਲੈ, ਇਹ ਬਣਦਾ ਹੁੰਦਾ ਅੱਜ ਕੱਲ੍ਹ ਗੁੜਾਂ ਦਿਨਾਂ 'ਚ ਗੁੜ ਬਣਦਾ ਹੁੰਦਾ, ਸ਼ੱਕਰ ਬਣਦੀ ਨਹੀਂ, ਮੁੜ ਕੇ ਬਣਦੀ ਨਹੀਂ ਸ਼ੱਕਰ।
ਠੀਕ ਆ।
ਪਰ ਮਹਾਰਾਜ ਜੀ, ਉਹ ਤੋਂ ਬਾਅਦ ਉਹ ਹਾਲ ਇਹੀ ਆ ਸਾਰਿਆਂ ਦਾ, ਸਾਰੇ ਹੀ ਵੇਚ ਰਹੇ ਆ, ਸਾਰੇ ਹੀ ਮਤਲਬ ਗਲਤ ਚੀਜ਼ ਵੇਚ ਰਹੇ ਹੋ ਔਰ ਕਿਸੇ ਦੇ ਸਰੀਰ ਨਾਲ ਕੋਈ ਮਤਲਬ ਨਹੀਂ ਹੈਗਾ ਕਿਸੇ ਨੂੰ ਵੀ। ਚਲੋ ਠੀਕ ਹੈ ਵੀਰੇ।
ਮਿਲਾਵਟ ਵਾਲੀ ਤਾਂ ਇਹਦੀ ਕੋਈ ਗੱਲ ਨਹੀਂ ਹੋਣੀ, ਹੋਊ ਗੁੜ ਹੀ ਹੋਊਗਾ, ਗਈ ਹੱਦ ਇਹਦੇ ਚ ਖੰਡ ਹੋਊਗੀ, ਦੂਜੀ ਚੀਜ਼ ਤਾਂ ਇਹ ਚ ਕੀ ਲਾਉਣੀ, ਕੀ ਲਾ ਦੂ ਕੋਈ 80 ਰੁਪਏ ਦੇ ਵਿੱਚ, 70 ਰੁਪਏ ਦੇ।
ਮੈਂ ਤਾਂ ਆਪ ਕਹਿੰਦਾ ਕੀ ਲਾ ਦੂਗਾ, ਹੁਣ ਰੱਬ ਜਾਣੇ ਕੀ ਲਾ ਦੂ, ਪਰ ਸਾਨੂੰ ਚਾਰ ਜਣਿਆਂ ਨੂੰ ਗਲੂਕੋਜ਼ ਲੱਗ ਚੁੱਕਿਆ ਆ ਵਿੱਚ, ਪਤਾ ਨਹੀਂ ਕੀ ਲਾ ਸਕਦੇ ਹੋ, ਕੀ ਨਹੀਂ ਲਾ ਸਕਦੇ।
ਤੁਹਾਨੂੰ ਦਿੱਤਾ ਨਾ, ਮੈਂ ਡੇਲੀ ਗੁੜ ਖਾਨਾ, ਇਹ ਡੇਲੀ ਖਾਨਾ ਮੈਂ ਗੁੜ ਇਹ।
ਭਾਜੀ, ਤੁਹਾਡੇ ਮਾਦੇ ਕਿਹੋ ਜਿਹੇ ਹੋਣਗੇ, ਸਾਨੂੰ ਹੁਣ ਕੀ ਪਤਾ, ਸਾਡੀ ਗੱਲ ਕਰਦਾ, ਮੈਂ ਤਾਂ ਆਪਣੀ ਗੱਲ ਕਰਦਾ।
ਹੁੰਦੀ ਹੈ, ਸਰੀਰ ਦਾ ਫਰਕ ਹੁੰਦਾ।
ਹਾਂ, ਮੈਂ ਤਾਂ ਆਪਣੀ ਗੱਲ ਕਰਦਾ ਆ, ਮੈਂ ਤਾਂ ਆਪਣੀ ਗੱਲ ਕਰਦਾ, ਦੂਜਾ ਸਮਾਨ ਦੀ ਗੱਲ ਕਰਦਾ। ਸਮਾਨ ਮੇਰੇ ਮੂਹਰੇ ਪਿਆ ਆ ਤੇ ਬਿੱਲ ਵੀ ਮੇਰੇ ਮੂਹਰੇ ਪਿਆ ਜਿਹੜਾ ਡਾਕਟਰ ਨੂੰ ਦੇ ਚੁੱਕੇ ਆ ਅਸੀਂ।
ਠੀਕ ਆ, ਠੀਕ।
ਠੀਕ ਹੈ ਕਿ ਨਹੀਂ? ਮੈਂ ਤਾਂ ਕੋਈ ਐਂ ਤਾਂ ਹੈ ਨਹੀਂ ਗਾ ਗੱਲ ਵੀ ਕੋਈ 6 ਮਹੀਨਿਆਂ ਵਾਲੀ, ਸਾਲਾਂ ਪੁਰਾਣੀ ਗੱਲ ਕਰਦਾ ਪਿਆ ਆ।
ਹਾਂਜੀ, ਹਾਂਜੀ।
ਜਾਂ ਤਾਂ ਹੋਵੇ ਨਾ ਵੀ 6 ਮਹੀਨੇ ਪਏ ਨੂੰ ਹੋ ਗਈ ਚੀਜ਼, ਫਿਰ ਕੁਛ ਚੱਲ ਮੰਨ ਵੀ ਜਾਂਦਾ ਜਾਂ ਕੁਛ ਵੀ। ਇਹ ਤਾਂ ਦਿਨ ਵੀ ਨਹੀਂ ਹੋਏ ਕੁਛ ਵੀ ਹਜੇ।
ਨਹੀਂ, ਪਰ ਇਹਦੇ ਵਿੱਚ ਨਾ ਚਲੋ ਰੰਗ ਬਦਲ ਗਿਆ, ਚੇਂਜ ਹੋ ਗਿਆ, ਗੱਲ ਮੰਨੀ ਜਾਂਦੀ ਆ।
ਉਹ ਭਾਜੀ, ਰੰਗ ਬਦਲਣ ਦੀ ਗੱਲ ਨਹੀਂ, ਉੱਲੀ ਬਣ ਗਿਆ, ਉੱਲੀ ਵਾਂਗੂ ਹੋ ਗਿਆ।
ਉੱਲੀ, ਚੱਲ ਉੱਲੀ ਵੀ ਲੱਗ ਜਾਂਦੀ ਜੀ, ਜਦੋਂ ਕੋਈ ਪੁਰਾਣੀ ਚੀਜ਼ ਉੱਲੀ ਵੀ ਲੱਗ ਜਾਂਦੀ ਆ। ਉਹ ਜਿਹੜਾ ਗੁੜ ਹੈਗਾ ਨਾ, ਉਹ ਉੱਲੀ ਲਾਹ ਕੇ ਮੈਂ ਖਾ ਲੂੰ ਤੁਹਾਡੇ ਸਾਹਮਣੇ। ਜੇ ਮੈਨੂੰ ਗਲੂਕੋਜ਼ ਲੱਗ ਗਿਆ ਤਾਂ ਤੁਸੀਂ ਮੰਨ ਜਿਓ ਭਾਈ ਵਾਕਈ ਇਹ ਆਪਾਂ ਤੁਹਾਨੂੰ ਜ਼ਹਿਰ ਦਿੱਤੀ ਸੀ।
ਮਤਲਬ ਠੀਕ ਆ, ਤੁਹਾਡੇ ਕਹਿਣ ਦਾ ਮਤਲਬ ਵੀ ਉੱਲੀ ਵਾਲਾ ਵੀ ਖਾਣਾ ਚਾਹੀਦਾ ਲੋਕਾਂ ਨੂੰ, ਆਪਾਂ ਵੇਚ ਸਕਦੇ ਹਾਂ।
ਚਾਹੀਦਾ, ਮੈਂ ਤਾਂ ਕਹਿਣਾ ਵੀ ਗੁੜ ਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ, 19-21 ਹੋ ਜਾਂਦੀ ਹੈ ਮੌਸਮ ਦੇ ਹਿਸਾਬ ਨਾਲ, ਇਹਦਾ ਕਲਰ ਵੀ ਚੇਂਜ ਹੋ ਜਾਂਦਾ, ਖਰਾਬ ਵੀ ਚੀਜ਼ ਹੋ ਜਾਂਦੀ ਹੈ ਟਾਈਮ ਦੇ ਨਾਲ।
ਹਾਂ, ਤੁਹਾਡੀ ਗੱਲ ਸਹੀ ਆ ਵੀ ਓਰੀਜਨਲ ਚੀਜ਼ਾਂ ਨਾਲ, ਓਰੀਜਨਲ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਡੁਪਲੀਕੇਟ ਚੀਜ਼ਾਂ ਖਰਾਬ ਨਹੀਂ ਹੁੰਦੀਆਂ ਹੈਗੀਆਂ। ਤੁਹਾਡੇ ਕਹਿਣ ਦਾ ਮਤਲਬ ਇਹ ਆ।
ਡੁਪਲੀਕੇਟ ਵੀ ਖਰਾਬ ਹੁੰਦੀ ਹੈ, ਓਰੀਜਨਲ ਵੀ ਖਰਾਬ, ਸਾਰੀਆਂ ਹੀ ਹੁੰਦੀਆਂ ਆਪਦੇ ਟਾਈਮ ਨਾਲ।
ਨਹੀਂ ਹੁੰਦੀਆਂ ਭਾਜੀ, ਇਹ ਤੁਹਾਨੂੰ ਫਿਰ ਗਲਤ ਗੱਲ ਆ, ਵਹਿਮ ਆ ਤੁਹਾਨੂੰ ਇਸ ਗੱਲ ਦਾ। ਓਰੀਜਨਲ ਗੁੜ ਮੈਂ ਤੁਹਾਨੂੰ ਦਿੰਨਾ ਆ, ਮੇਰੇ ਕੋਲ ਪਿਆ ਆ, ਲੈ ਜਾਓ। ਇੱਕ ਸਾਲ ਬਾਅਦ ਮੈਂ ਤੁਹਾਡੇ ਕੋਲ ਆ ਕੇ ਦੇਖ ਲੂੰ, ਜਿੱਥੇ ਮਰਜ਼ੀ ਰੱਖ ਦਿਓ ਉਹਨੂੰ, ਡੱਬੇ 'ਚ ਪਾ ਕੇ ਰੱਖ ਦਿਓ। ਸਮਝਦੇ ਹੋ ਗੱਲ? ਓਰੀਜਨਲ ਗੁੜ ਹੋਵੇ, ਓਰੀਜਨਲ ਸ਼ੱਕਰ ਹੋਵੇ।
ਤੁਸੀਂ ਦੇ ਜਾਇਆ ਕਰੋ ਗੁੜ ਫਿਰ ਮੈਨੂੰ।
ਉਹ ਦੇ, ਮੈਂ ਵੇਚਦਾ ਨਹੀਂ ਹੈਗਾ ਭਰਾ, ਮੈਂ ਵੇਚਦਾ ਨਹੀਂ ਹੈਗਾ, ਮੈਂ ਤਾਂ ਖਾਣ ਦੀ ਗੱਲ ਕਰਦਾ। ਜੇ ਤੁਹਾਨੂੰ ਲੋੜ ਹੋ ਮੈਂ ਤੁਹਾਨੂੰ ਦੇ ਦੂੰ, ਤੁਸੀਂ ਉਹਨੂੰ ਖਰਾਬ ਕਰਕੇ ਦਿਖਾ ਦਿਓ। ਇਹ ਗੱਲ ਕਹਿ ਰਿਹਾ ਮੈਂ ਤਾਂ ਤੁਹਾਨੂੰ, ਮੈਂ ਵੇਚਦਾ ਨਹੀਂ ਹੈਗਾ।
ਕਹਿੰਦੇ ਵੀ ਜੇ ਕੋਈ ਚੀਜ਼ ਬੰਦਾ ਪਿਓਰ ਬਣਾਉਂਦਾ, ਆਪਣੇ ਨਾਲ ਜੁੜ ਜੇ ਸਮਾਂ ਦੀ, ਆਪਾਂ ਵੀ ਪਿਓਰ ਚੀਜ਼ ਹੀ ਵੇਚ ਕੇ ਰਾਜੀ।
ਉਹ ਨਹੀਂ ਵੀਰੇ, ਇਹ ਮਾਨਸਿਕਤਾ ਹੁੰਦੀ ਆ। ਇਹ ਫਿਰ ਜਿਹੜਾ ਚਾਹੇ ਜਿੰਨਾ ਮਰਜ਼ੀ ਓਰੀਜਨਲ ਚੀਜ਼ ਦੇ ਦਿਓ, ਜਾਂ ਆਪਾਂ ਨੂੰ ਪ੍ਰੋਫਿਟ ਦਾ ਲਾਲਚ ਪੈ ਜਾਂਦਾ ਨਾ ਆਪਾਂ ਨੂੰ, ਫਿਰ ਆਪਾਂ ਉਹ ਚੀਜ਼ ਨਾਲ ਸਮਝੌਤੇ ਕਰਨ ਲੱਗ ਪੈਂਦੇ ਆ।
ਪ੍ਰੋਫਿਟ ਤਾਂ ਹਰੇਕ ਚੀਜ਼ ਨੇ ਲੈਣੀ ਹੈ, ਜਿਹੜੀ 100 ਰੁਪਏ
ਓਏ ਉਹ ਤਾਂ ਉਹ ਵੀ ਲੈਂਦਾ ਆ ਭਰਾ, ਉਹ ਤਾਂ ਉਹ ਵੀ ਲੈਂਦਾ ਹੀ ਆ, ਜਿਹੜਾ ਵੇਚਦਾ ਆ, ਜਿਹੜਾ ਬਣਾਉਂਦਾ, ਉਹ ਵੀ ਲੈਂਦਾ ਪ੍ਰੋਫਿਟ ਤਾਂ। ਗੱਲ ਪਤਾ ਕੀ ਆ, ਜਦੋਂ ਬੰਦੇ ਨੇ ਤੁਹਾਨੂੰ 10 ਵਾਰੀ ਗੱਲ ਕਹਿਤੀ ਵੀ ਇਹ ਭਾਈ ਜੇਕਰ ਮਾੜੀ ਚੀਜ਼ ਆ ਜਾਂ ਫਿਰ ਨਹੀਂ ਹੈਗੀ ਓਰੀਜਨਲ, ਤੁਹਾਨੂੰ ਸ਼ੱਕ ਸ਼ੁਬਾ ਮਾੜਾ ਮੋਟਾ ਵੀ ਹੈ ਕਿ ਤੂੰ ਰਹਿਣ ਦੋ, ਆਪਾਂ ਹਫ਼ਤੇ 10 ਦਿਨਾਂ ਤੱਕ ਫੇਰ ਲੈ ਜਾਂਗੇ।
ਉੱਥੇ ਬੰਦੇ ਨੂੰ ਠੋਕ ਕੇ ਗੱਲ ਕਹਿਣੀ ਕਿ ਵੀ ਹਾਂ ਜੀ, ਇਹ ਓਰੀਜਨਲ ਆ, ਸਾਡੀ ਗਰੰਟੀ ਹੈ, ਤੁਸੀਂ ਬੇਫਿਕਰ ਹੋ ਕੇ ਲੈ ਜਾਓ, ਕੋਈ ਚੱਕਰ ਨਹੀਂ ਹੈਗਾ ਇਹਦੇ 'ਚ। ਤਾਂ ਫਿਰ ਉੱਥੇ ਗੜਬੜ ਹੁੰਦੀ ਆ। ਤੁਹਾਡਾ ਜਿਹੜੀ ਭੈਣੀ ਸਾਹਿਬ ਦੀ ਆ ਨਾ ਵੈਲ ਗੁੱਡਵਿਲ ਬਹੁਤ ਵਧੀਆ ਬਣੀ ਸੀ ਪਹਿਲਾਂ ਪਹਿਲਾਂ ਦੀ ਗੱਲ ਕਰਦਾ, ਹੁਣ ਨਹੀਂ ਹੈਗੀ। ਹੁਣ ਪਿਛਲੇ 2-3 ਸਾਲ ਤੋਂ, 4 ਸਾਲ ਤੋਂ, ਚਾਹੇ ਕੱਪੜੇ ਦੀ ਗੱਲ ਕਰ ਲਈਏ, ਚਾਹੇ ਬਰਫੀ ਦੀ ਗੱਲ ਕਰ ਲਈਏ, ਚਾਹੇ ਗੁੜ ਦੀ ਗੱਲ ਕਰ ਲਈਏ, ਚਾਹੇ ਸ਼ੱਕਰ ਦੀ ਗੱਲ ਕਰ ਲਈਏ, ਹਰੇਕ ਬੰਦੇ ਨਾਲ ਧੋਖਾ ਹੋ ਰਿਹਾ।
ਠੀਕ ਠੀਕ।
ਮੈਂ ਤੁਹਾਡੇ ਗੱਲ ਵੀ ਤੁਹਾਨੂੰ ਵੈਲਫੇਅਰ ਬਣਾਉਣ ਨੂੰ ਕਿੰਨਾ ਟਾਈਮ ਲੱਗਿਆ ਸੀ? ਜਿਹੜੀ ਭੈਣੀ ਸਾਹਿਬ ਦੀ ਨਾਂ ਬਣਾਉਣ ਨੂੰ ਨਾ, ਇੱਕ ਬ੍ਰਾਂਡ ਬਣਾਉਣ ਨੂੰ ਕਿੰਨਾ ਟਾਈਮ ਲੱਗਿਆ ਸੀਗਾ? ਮੈਨੂੰ ਪਤਾ, ਮੇਰੇ ਬਚਪਨ ਤੋਂ ਮੈਂ ਦੇਖਦਾ ਹੁੰਨਾ, ਸੁਣਦਾ ਹੁੰਨਾ ਗੱਲ ਨੂੰ।
ਹਾਂਜੀ ਹਾਂਜੀ।
ਉੱਥੇ ਦਾ ਬ੍ਰਾਂਡ ਜਿਹੜਾ ਭੈਣੀ ਸਾਹਿਬ ਦਾ ਬ੍ਰਾਂਡ ਬਣਾਉਣ ਨੂੰ ਨਾ ਟਾਈਮ ਲੱਗਦਾ ਹੁੰਦਾ। ਬਰਬਾਦ ਹੋਣ ਨੂੰ ਤਾਂ ਦੋ ਚੀਜ਼ਾਂ ਵੇਚ ਲਓ, ਬਰਬਾਦ ਹੋ ਗਿਆ ਸਭ ਕੁਝ।
ਬਿਲਕੁਲ ਬਿਲਕੁਲ ਬਿਲਕੁਲ।
ਸਮਝ ਗਏ? ਇਹ ਬਰਬਾਦ ਕਰਨ ਲੱਗੇ ਹੋ ਤੁਸੀਂ ਛੋਟੇ ਛੋਟੇ ਪ੍ਰੋਫਿਟ ਪਿੱਛੇ। ਕੀ ਆਪਾਂ 100 ਤੁਸੀਂ ਜਵਾਬ ਦੇ ਦਿੰਦੇ ਉਧਰ, ਮੈਂ ਤੁਸੀਂ ਹਿਸਾਬ ਲਾ ਲਓ, ਜੇ 80 ਰੁਪਏ ਦਾ ਗੁੜ ਲੈਣ ਗਿਆ, ਉਹਨੇ 200 ਦਾ ਤੇਲ ਫੂਕ ਕੇ ਗਿਆ ਉਹ ਮੁੰਡਾ।
ਠੀਕ ਆ, ਠੀਕ।
ਗੱਡੀ 'ਚ ਗਿਆ, ਗੱਡੀ 'ਚ ਭੇਜਿਆ ਮੈਂ ਉਹਨੂੰ।
ਹਾਂਜੀ।
ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਬੰਦੇ ਦਾ ਤੋਹ ਹੋਊਗਾ ਵੀ ਕਿੱਥੇ ਬੰਦੇ ਨੂੰ ਭੇਜਿਆ ਮੈਂ, ਕਿੰਨਾ ਉਹਦੇ ਮਨ 'ਚ ਹੋਊ, ਮੇਰੇ ਆਲੇ ਦੁਆਲੇ 100 ਦੁਕਾਨਾਂ ਨੇ।
ਠੀਕ ਠੀਕ ਠੀਕ।
ਸਮਝਦੇ ਹੋ ਗੱਲ ਮੇਰੀ? ਜੇ ਉੱਥੇ ਮੇਰੇ ਮਨ 'ਚ ਸੀਗੀ ਗੱਲ ਕਿ ਵੀ ਭੈਣੀ ਸਾਹਿਬ ਤੋਂ ਚੀਜ਼ ਮਿਲਦੀ ਆ, ਮੈਂ ਹੁਣ ਹਜ਼ਾਰਾਂ ਨੂੰ ਗੱਲ ਕਹੂੰਗਾ ਵੀ ਭੈਣੀ ਸਾਹਿਬ ਨਾ ਭੇਜਿਓ ਬੰਦੇ ਨੂੰ।
ਠੀਕ।
ਇੱਥੋਂ ਲੈ ਕੇ ਜ਼ਹਿਰ ਖਾ ਲਓ, ਉੱਥੇ ਨਾ ਭੇਜਿਓ ਬੰਦੇ ਨੂੰ। ਇਹ ਰੈਪੂਟੇਸ਼ਨ ਦਾ ਆਹ ਫਰਕ ਪੈਂਦਾ ਆ। ਤੁਸੀਂ ਜਵਾਬ ਦੇ ਦਿੰਦੇ ਨਾ ਮੁੰਡੇ ਨੂੰ, ਕਹਿ ਦਿੰਦੇ ਭਾਈ ਵੀ ਅਸੀਂ ਮਾੜੀ ਚੀਜ਼ ਨਹੀਂ ਵੇਚ ਸਕਦੇ, ਸਾਨੂੰ ਇਹਦੇ ਤੇ ਮਨ 'ਚ ਸ਼ੱਕ ਆ ਸਾਨੂੰ, ਵੀ ਇਹ ਅਗਲੀ ਵਾਰ ਲੈ ਜੀ ਲੈ। ਮੇਰੇ ਮਨ 'ਚ ਬਹੁਤ ਇੱਜ਼ਤ ਸੀ ਤੁਹਾਡੇ ਪ੍ਰਤੀ।
ਹੂੰ ਹੂੰ ਹੂੰ।
ਇਹਦੇ ਨਾਲ ਕੀ ਹੁੰਦਾ, ਇਹ 'ਚ ਲਾਲਚ ਮੂਹਰੇ ਆ ਜਾਂਦਾ ਬੰਦੇ ਦੇ ਵਿੱਚ, ਆਹ ਸਾਲਿਆ ਪਿਆ ਯਾਰ 2 ਕਿਲੋ ਗੁੜ ਪਿਆ, ਇਹ ਵਿਕਦਾ ਵਧੀਆ ਆ, ਅਗਲੇ ਦੇ ਨੁਕਸਾਨ ਹੁੰਦਾ ਹੋ ਜਾਣ ਦੇ, ਅਗਲਾ ਗਲੂਕੋਜ਼ ਲਵਾਊਗਾ, ਲਵਾ ਲੈਣ ਦੇ।
ਕਈ ਵਾਰੀ ਡੰਗਰਾਂ ਨੂੰ ਵੀ ਪਾਉਣਾ ਪੈ ਜਾਂਦਾ। ਇਹ ਨਹੀਂ ਲਾਲਚ ਵਾਲੀ ਗੱਲ ਵੀ ਆਪਾਂ ਜ਼ਰੂਰੀ ਖਰਾਬ ਚੀਜ਼ ਦੇਣੀ ਹੈ ਤੁਹਾਨੂੰ। ਕਿਤੇ 19 ਇੱਕੀ ਕੁਦਰਤੀ ਹੋ ਗਿਆ ਕਿਤੇ, ਜਾਂ ਮੇਰੇ ਕੋਲੇ ਪਏ ਨੂੰ ਚਿਰ ਹੋ ਗਿਆ ਹੋਣਾ ਉਸ ਨੂੰ ਗੁੜ ਨੂੰ ਜਿਹੜਾ ਤੁਸੀਂ ਲੈ ਗਏ ਕਿਤੇ।
ਉਹ ਮੈਂ ਮੰਨ ਗਿਆ ਤੁਹਾਡੀ ਗੱਲ, ਤੁਹਾਡੇ ਕੋਲ ਹੋ ਗਿਆ ਨਾ, ਪਰ ਗੱਲ ਪਤਾ ਕੀ ਆ, ਮੈਨੂੰ ਪਤਾ ਇਹ ਹੋ ਜਾਂਦਾ ਤਾਂ ਹੀ ਮੈਂ ਤੁਹਾਨੂੰ ਪਲਟ ਪਲਟ ਕੇ ਗੱਲ ਕਹਿ ਰਿਹਾ ਸੀਗਾ।
ਠੀਕ ਆ,
ਕਿ ਬਈ ਜੇ ਕੋਈ 1% ਵੀ ਸ਼ੱਕ ਸ਼ੁਬਾ ਹੈਗਾ ਤਾਂ ਨਾ ਦਓ, ਆਪਾਂ ਹਫ਼ਤੇ ਤੱਕ ਤੁਹਾਡੇ ਕੋਲ ਬੰਦਾ ਦੁਬਾਰਾ ਤੇ ਭੇਜ ਦਾਂਗੇ।
ਠੀਕ ਆ।
ਉਹ ਗੱਲ ਇਹਦੀ ਕਰਦਾ ਮੈਂ ਕਹਿੰਦਾ ਵੀ ਹੋ ਸਕਦਾ ਕੋਈ ਚੀਜ਼ ਪਈ ਹੁੰਦੀ ਹੈ, ਪੁਰਾਣੀ ਪਈ ਹੁੰਦੀ, ਗਲਤੀ ਨਾਲ ਦਿੱਤੀ ਜਾਂਦੀ ਹੈ, ਪਰ ਜਦ ਬੰਦਾ ਤੁਹਾਨੂੰ ਸਾਹਮਣੇ ਤੋਂ ਬੰਦਾ ਬਾਰ-ਬਾਰ ਗੱਲ ਕਹਿ ਰਿਹਾ ਨਾ।
ਆਮ ਦੁਕਾਨਾਂ ਨਾਲੋਂ ਨਾ 10 ਰੁਪਏ ਮਹਿੰਗੀ ਚੀਜ਼ ਲੈ ਕੇ ਆਈ ਦੀ ਅਗਲੇ ਤੋਂ ਵੀ ਆਪਾਂ ਨੂੰ ਲਾਂਭਾ ਨਾ ਆਵੇ।
ਪਰ ਹੁਣ ਤਾਂ ਆ ਰਿਹਾ ਜੀ।
ਤੁਸੀਂ ਮੈਨੂੰ ਕਹਿੰਦੇ ਆ ਨਾ, ਚੀਜ਼ਾਂ ਕਹਿ ਕੇ ਚੀਜ਼ ਚੱਕਦਾ, ਜੇ ਕਿਸੇ ਤੋਂ ਚੱਕਦਾ ਤਾਂ ਮਾੜੀ ਮੋਟੀ।
ਹੁਣ ਤਾਂ ਆ ਰਿਹਾ। ਹੁਣ ਤਾਂ ਭਾਜੀ ਆ ਰਿਹਾ ਆ, ਮੇਰੇ ਕੋਲ ਪਿਆ ਇਸ ਟਾਈਮ, ਔਰ ਮੈਂ ਉਹਨੂੰ
ਤੁਸੀਂ ਲਾਂਭਾ ਦਿੱਤਾ, ਆਪਾਂ ਗਾਂਹ ਨੂੰ ਇਹਦਾ ਵੀ ਖਿਆਲ ਰੱਖਾਂਗੇ।
ਹੋਰ ਮੈਂ
ਜੇ ਚੰਗੀ ਚੀਜ਼ ਹੈ ਤਾਂ ਦਿਓ, ਨਹੀਂ ਤਾਂ ਰਹਿਣ ਦਿਓ।
ਹੁਣ ਮੈਂ ਤੁਹਾਨੂੰ ਵੈਸੇ ਦੱਸਦਾ ਵੀ ਨਾ ਤਾਂ ਮੈਂ ਉਹਨੂੰ ਸੁੱਟਣਾ ਆ, ਨਾ ਮੈਂ ਉਹਨੂੰ ਖਾਣਾ ਆ, ਮੇਰੇ ਕੋਲ ਇਦਾਂ ਹੀ ਪਿਆ ਰਹਿਣਾ ਆ ਔਰ ਮੈਂ ਹਰੇਕ ਨੂੰ ਦਿਖਾਉਣਾ ਉਹ।
ਠੀਕ ਆ, ਠੀਕ ਆ, ਠੀਕ।
ਤੁਹਾਡਾ ਨੰਬਰ ਮੇਰੇ ਕੋਲ ਆ, ਤੁਹਾਡੀ ਦੁਕਾਨ ਦਾ ਨਾਂ ਹਰੇਕ ਕੋਲ ਲੈਣਾ ਮੈਂ।
ਨਹੀਂ, ਬਿਲਕੁਲ ਬਿਲਕੁਲ।
ਹਾਂ, ਠੀਕ ਹੈ ਜੀ।
ਚਲੋ ਜੀ, ਕਦੋਂ ਮਾੜੀ ਚੀਜ਼ ਆ ਗਈ ਤਾਂ ਕਰਨੀ ਚਾਹੀਦੀ ਹੈ ਇੱਜ਼ਤ।
ਠੀਕ ਹੈ ਵੀਰ ਜੀ, ਠੀਕ ਹੈ।
ਚਲੋ ਠੀਕ ਹੈ, ਧੰਨਵਾਦ।
ਮੇਰੀ ਇੱਕ ਬੇਨਤੀ ਆ ਆਪਣੇ ਭੈਣੀ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਕਰਤਾ ਧਰਤਾ ਹੋਣ ਜਾਂ ਕੋਈ ਹੋਰ ਵੀ ਆ, ਇਹ ਤੁਹਾਨੂੰ ਇਹ ਚੀਜ਼ਾਂ ਨੂੰ ਆਪਣੇ ਹੱਥ 'ਚ ਲੈਣਾ ਚਾਹੀਦਾ। ਕਿਉਂ ਇਹ ਇੱਕ ਦੁਕਾਨਦਾਰ ਦਾ ਮਕਸਦ ਨਹੀਂ ਹੈਗਾ, ਤੁਹਾਡਾ ਭੈਣੀ ਸਾਹਿਬ ਦਾ ਨਾਂ ਆ, ਬ੍ਰਾਂਡ ਆ, ਇਹ ਚੀਜ਼ ਨੂੰ ਬਰਬਾਦ ਇੱਦਾਂ ਨਹੀਂ ਕੋਈ ਕਰ ਸਕਦਾ ਯਾਰ। ਮੈਂ ਤੁਹਾਡੇ ਕੋਲ ਪਹਿਲਾਂ ਵੀ, ਮਤਲਬ ਮੈਂ ਭੈਣੀ ਸਾਹਿਬ ਵਾਲਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਇੱਕ ਵਾਰ ਪਹਿਲਾਂ ਵੀ ਤੁਹਾਡੇ ਕੋਲ ਕੰਪਲੇਂਟ ਲੈ ਕੇ ਗਏ ਸੀਗੇ ਤੁਹਾਡੇ ਆਪਣੇ ਨਾਂ ਦੇ ਉੱਤੇ।
ਮਾਛੀਵਾੜਾ ਸਾਹਿਬ ਦੇ ਉੱਤੇ ਇਹਨਾਂ ਨੇ ਦੁਕਾਨਾਂ ਲਿੱਤੀਆਂ ਸੀ ਕਿਰਾਏ ਦੇ ਉੱਤੇ। ਉਹ ਦੁਕਾਨਾਂ ਦਾ ਕਿਰਾਇਆ 5 ਲੱਖ ਤੋਂ ਉੱਤੇ ਹੋਇਆ ਖੜ੍ਹਾ ਹੈ। ਉਹ ਬੰਦੇ ਛੱਡ ਕੇ ਭੱਜ ਗਏ, ਤੁਹਾਡੇ ਭੈਣੀ ਸਾਹਿਬ ਦੇ ਬੰਦੇ ਨੇ। ਔਰ ਉਹਨਾਂ ਦੇ ਖਿਲਾਫ ਪਰਚੇ ਵੀ ਦਰਜ ਕਰਾਏ, ਕੇਸ ਵੀ ਦਰਜ ਕਰਾਇਆ, ਪਰ ਕੁਛ ਨਹੀਂ ਹੋਇਆ। ਕਹਿਣ ਦਾ ਮਤਲਬ ਇਹ ਹੈ ਵੀ ਉਹਨਾਂ ਨੇ ਆਪਣੇ ਹੱਥ 'ਚ ਫੜਿਆ ਹੀ ਹੈ ਨਹੀਂ ਕੁਛ ਵੀ, ਜਿਹੜਾ ਕਿ ਸੰਮਣ ਜਾਂਦਾ ਸੀਗਾ। ਉਹ ਬੰਦੇ ਅਸੀਂ ਪਿੱਛੇ ਹੀ ਹਟ ਗਏ। ਮਤਲਬ ਇਹ ਕਿੰਨਾ ਨਾਂ ਬਰਬਾਦ ਕਰ ਰਹੇ ਨੇ ਤੁਸੀਂ। ਇਹਨਾਂ ਨੂੰ ਤੁਹਾਨੂੰ ਸੰਗਿਆਨ ਲੈਣਾ ਚਾਹੀਦਾ ਜਾਂ ਤੁਹਾਨੂੰ ਇਹਨਾਂ ਨੂੰ ਤਾੜਨਾ ਕਰਨੀ ਚਾਹੀਦੀ ਹੈ ਵੀ ਇਸ ਨਾਂ ਦੇ ਉੱਤੇ ਇੰਨੇ ਚਿਰ ਦੇ ਬ੍ਰਾਂਡ ਬਣੇ ਨੇ, ਤੁਸੀਂ ਇਹਨਾਂ ਨੂੰ ਇੱਦਾਂ ਬਰਬਾਦ ਨਹੀਂ ਕਰ ਸਕਦੇ ਯਾਰ। ਇੱਕ ਤਾਂ ਸਿੱਖ ਕੌਮ, ਉੱਤੋਂ ਨਾਮਧਾਰੀ ਕੌਮ, ਉੱਤੋਂ ਭੈਣੀ ਸਾਹਿਬ ਦਾ ਨਾਂ, ਕਿੰਨੀ ਚੀਜ਼ਾਂ ਦਾ ਨਾਂ ਬਦਨਾਮ ਕਰਦੇ ਨੇ ਲੋਕ। ਮੇਰਾ ਮਨ ਦੁਖਿਆ, ਮੈਂ ਕਹਿ ਰਿਹਾ, ਮੈਂ ਤਾਂ ਉਸ ਚੀਜ਼ ਨੂੰ ਨਾ ਸਿੱਟਣਾ, ਨਾ ਮੈਂ ਖਾਣਾ, ਮੈਂ ਦਿਖਾਉਣਾ ਹੈ। ਕਿਉਂ? ਇਹ ਸਿਰਫ ਸਬਕ ਵਾਸਤੇ। ਇਹ ਤੁਹਾਡੇ ਜਿਹੜੇ ਗੁਰਦੁਆਰਾ ਸਾਹਿਬ ਦੇ ਕਰਤਾ ਧਰਤੇ ਨੇ ਜਾਂ ਭੈਣੀ ਸਾਹਿਬ ਦੇ ਜਿਹੜੇ ਕਰਤਾ ਧਰਤਾ, ਉਹਨਾਂ ਨੂੰ ਸੰਗਿਆਨ ਲੈਣਾ ਚਾਹੀਦਾ ਹੈ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।